ਇੱਕ ਬਹੁਤ ਹੀ ਪਿਆਰੀ ਸੋਸ਼ਲ ਮੀਡੀਆ ਤੇ ਵੀਡੀਓ ਹੈ ਸਾਡੇ ਸਾਹਮਣੇ ਆਈ, ਅਸੀਂ ਤੁਹਾਡੇ ਨਾਲ ਜ਼ਰੂਰ ਉਸ ਨੂੰ ਸ਼ੇਅਰ ਕਰਾਂਗੇ। ਉਹ ਕੋਈ ਵੀਡੀਓ ਕਿਸੇ ਗਲੈਮਰਸ ਅਦਾਕਾਰਾ ਦੀ ਨਹੀਂ ਹੈ, ਬਲਕਿ 90s ਦੇ ਲੈਜੈਂਡ, 90s ਦੇ ਉਹ ਸੁਪਰ ਹੀਰੋ ਦੀ ਵੀਡੀਓ ਹੈ ਜਿਸ ਨੂੰ ਅੱਜ ਵੀ ਅਸੀਂ ਅਗਰ ਵੱਡੇ ਪਰਦੇ ਤੇ ਦੇਖਾਂਗੇ ਤਾਂ ਡੈਫੀਨਿਟਲੀ ਉਹਨਾਂ ਨੂੰ ਪਸੰਦ ਕਰਾਂਗੇ। ਉਹਨਾਂ ਦੀ ਜਿਹੜੀ ਵੋਕਲਸ ਹੈ ਉਸ ਨੂੰ ਪਸੰਦ ਕਰਦੇ ਹਾਂ, ਉਹਨਾਂ ਜਿਹੜੇ ਡਾਇਲੋਗਸ ਨੇ ਉਸ ਨੂੰ ਪਸੰਦ ਕਰਦੇ ਨੇ, ਉਹਨਾਂ ਦੀ ਫਿਲਮਾਂ ਦੇ ਵਿੱਚ ਕੰਮ ਨੂੰ ਅਸੀਂ ਸਾਰੇ ਪਸੰਦ ਕਰਦੇ ਹਾਂ। ਸੋ ਫਾਦਰ ਤੇ ਸਨ ਦਾ ਡੂਓ ਜਿਹੜਾ ਹੈ ਉਸ ਦੀ ਇੱਕ ਵੀਡੀਓ ਸਾਹਮਣੇ ਆ ਰਹੀ ਹੈ Sunny Deol ਤੇ ਧਰਮਿੰਦਰ ਦੀ। Sunny Deol ਨੇ ਇੱਕ ਵੀਡੀਓ ਸ਼ੇਅਰ ਕੀਤੀ ਹੈ ਜਿਸ ਦੇ ਵਿੱਚ Sunny Deol ਲਿਖ ਰਹੇ ਨੇ ਮਿਸ you dad, ਯਾਨੀ ਕਿ ਉਹ ਕਿਸੇ ਸ਼ੂਟਿੰਗ ਸੈੱਟ ਤੇ ਨੇ ਔਰ ਕੋਈ ਪੁਰਾਣੀ ਮੈਮਰੀ ਸ਼ਾਇਦ ਉਹਨਾਂ ਨੇ ਸ਼ੇਅਰ ਕੀਤੀ ਹੈ ਹੁਣ। ਔਰ ਸਭ ਤੋਂ ਵੱਡੀ ਗੱਲ ਹੈ ਕਿ ਉਸ ਦੇ ਵਿੱਚ ਪੰਜਾਬੀ ਬੋਲਦੇ ਹੋਏ ਨਜ਼ਰ ਆ ਰਹੇ ਨੇ, ਪੰਜਾਬੀ ਦੇ ਵਿੱਚ ਗੱਲ ਕਰ ਰਹੇ ਨੇ ਦੋਨੋਂ ਫਾਦਰ ਔਰ ਸਨ। ਤੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਧਰਮਿੰਦਰ ਔਰ Sunny Deol, ਇਹਨਾਂ ਨੂੰ ਅਸੀਂ ਅਕਸਰ ਦੇਖਦੇ ਹਾਂ ਕਿ ਪੰਜਾਬੀ ਦੇ ਵਿੱਚ ਜ਼ਿਕਰ ਕਰਦੇ ਨੇ, ਪੰਜਾਬੀ ਬੋਲਦੇ ਨਜ਼ਰ ਆਉਂਦੇ ਨੇ। ਅਗਰ Sunny Deol ਦੀ ਗੱਲ ਕਰੀਏ ਤਾਂ Sunny Deol ਨੇ ਬਾਲੀਵੁੱਡ ਨੂੰ ਬਹੁਤ ਹਿੱਟ ਫਿਲਮਾਂ ਦਿੱਤੀਆਂ ਨੇ। ਬਹੁਤ ਲੰਬਾ ਸਮਾਂ ਉਹ ਸਿਨੇਮਾ ਦੇ ਵਿੱਚ ਜ਼ਿਆਦਾ ਐਕਟਿਵ ਵੀ ਨਹੀਂ ਰਹੇ, ਲੇਕਿਨ ਹੁਣ ਥੋੜਾ ਸਮਾਂ ਪਹਿਲਾਂ ਉਹਨਾਂ ਦਾ ਇੰਨਾ ਚੰਗਾ ਟਾਈਮ ਆਇਆ ਕਿ ਗਦਰ ਵੀ ਚੱਲੀ ਔਰ ਜਾਟ ਵੀ ਚੱਲੀ। ਉਹਨਾਂ ਦੇ ਕੰਮ ਨੂੰ ਪਸੰਦ ਕੀਤਾ ਗਿਆ, ਉਹਨਾਂ ਦੀਆਂ ਫਿਲਮਾਂ ਜਿਹੜੀਆਂ ਉਹਨਾਂ ਨੇ ਸੁਪਰ ਡੁਪਰ ਹਿੱਟ ਜਿਹੜੀ ਕਮਾਈ ਕੀਤੀ। ਔਰ ਧਰਮਿੰਦਰ ਦੀ ਅਗਰ ਗੱਲ ਕਰੀਏ ਤਾਂ ਧਰਮਿੰਦਰ ਅੱਜ ਕੱਲ੍ਹ ਫਿਲਮਾਂ ਤਾਂ ਬਿਲਕੁਲ ਨਹੀਂ ਕਰ ਰਹੇ, ਕਿਉਂਕਿ ਏਜ ਉਹਦਾ ਦੀ ਹੋਣ ਦੇ ਕਰਕੇ ਕੁਝ ਉਹਨਾਂ ਦੀਆਂ ਹੈਲਥ ਇਸ਼ੂਜ਼ ਵੀ ਰਹਿੰਦੀਆਂ ਨੇ। ਅਸੀਂ ਉਹਨਾਂ ਦੇ ਹੈਲਥ ਨੂੰ ਲੈ ਕੇ ਵੀ ਅਸੀਂ ਤੁਹਾਨੂੰ ਹਮੇਸ਼ਾ ਅਪਡੇਟ ਕਰਦੇ ਹਾਂ। ਲੇਕਿਨ ਇੰਨੀ ਦਿਨੀ ਧਰਮਿੰਦਰ ਜੋ ਨੇ ਉਹ ਕਿਤੇ ਨਾ ਕਿਤੇ ਆਪਣੇ ਫਾਰਮ ਹਾਊਸ ਦੇ ਵਿੱਚ ਆਪਣੀ ਖੇਤੀ ਕਰਨਾ ਜ਼ਿਆਦਾ ਪਸੰਦ ਕਰਦੇ ਨੇ। ਕਦੀ ਉਹਨਾਂ ਨੂੰ ਟਰੈਕਟਰ ਤੇ ਅਸੀਂ ਦੇਖਦੇ ਹਾਂ, ਕਦੀ ਉਹ ਆਪਣੀ ਕੋਈ ਵੀ ਫਾਰਮ ਹਾਊਸ ਦੇ ਵਿੱਚ ਕਿਸੇ ਸਬਜ਼ੀ ਨੂੰ ਉਗਾ ਰਹੇ ਹੁੰਦੇ ਨੇ, ਉਤਾਰ ਰਹੇ ਹੁੰਦੇ ਨੇ, ਮਤਲਬ ਫਾਰਮਿੰਗ ਕਰਦੇ ਨੇ ਬੇਸਿਕਲੀ। ਔਰ ਆਪਣੇ ਪੰਜਾਬ ਦੇ ਹੋਣ ਦੇ ਨਾਤੇ ਉਹ ਆਪਣੀਆਂ ਜਿਹੜੀਆਂ ਆਰਗੈਨਿਕ ਚੀਜ਼ਾਂ ਉਹਨਾਂ ਨੂੰ ਉਗਾਉਣਾ, ਉਹਨਾਂ ਨੂੰ ਖਾਣਾ ਪ੍ਰੈਫਰ ਕਰਦੇ ਨੇ। ਸੋ Sunny Deol ਔਰ ਧਰਮਿੰਦਰ ਦੀ ਵੀਡੀਓ ਬਹੁਤ ਪਿਆਰੀ ਹੈ ਔਰ ਹਾਰਟ ਟੱਚਿੰਗ ਹੈ। ਤੁਸੀਂ ਵੀ ਅਗਰ ਦੇਖ ਰਹੇ ਹੋ ਤਾਂ ਤੁਹਾਨੂੰ ਵੀ ਬਹੁਤ ਪਸੰਦ ਆਏਗੀ ਵੀਡੀਓ ਔਰ ਜ਼ਰੂਰ ਇਸ ਵੀਡੀਓ ਦੇ ਵੱਲ ਵੀ ਨਜ਼ਰ ਮਾਰੋ। ਇਸ ਤੋਂ ਇਲਾਵਾ ਅਗਰ ਤੁਹਾਨੂੰ ਦੱਸ ਦਈਏ ਆਪਾਂ ਕਿ ਇਹਨਾਂ ਦੀ ਫੈਮਿਲੀ ਸਾਰੀ ਬਾਲੀਵੁੱਡ ਦੀ ਹੈ, ਬਾਲੀਵੁੱਡ ਤੋਂ ਬਿਲੋਂਗ ਕਰਦੀ ਹੈ ਔਰ ਹਰ ਕਿਸੇ ਨੇ ਆਪਣੇ ਆਪਣੇ ਟਾਈਮ ਤੇ ਆਪਣੇ ਆਪਣੀ ਬੈਸਟ ਛਾਪ ਛੱਡੀ ਹੈ। ਹਰ ਕੋਈ ਜੋ ਹੈ ਹੇਮਾ ਮਾਲਿਨੀ ਨੂੰ ਪਸੰਦ ਕਰਦਾ, ਈਸ਼ਾ ਦਿਓਲ ਨੂੰ ਪਸੰਦ ਕਰਦਾ ਹੈ, ਬੌਬੀ ਦਿਓਲ ਨੂੰ ਪਸੰਦ ਕਰਦਾ, Sunny Deol ਨੂੰ ਪਸੰਦ ਕਰਦਾ। ਧਰਮਿੰਦਰ ਜੀ ਦਾ ਐਜ਼ ਯੂਜੂਅਲ, ਐਜ਼ ਆਲਵੇਜ਼ ਸਭ ਦੇ ਫੇਵਰਟ ਨੇ, ਲੈਜੈਂਡ ਨੇ ਔਰ ਇਹਨਾਂ ਨੇ ਤਾਂ ਇੰਡਸਟਰੀ ਦਾ ਥੰਮ ਨੇ ਕਹਿ ਸਕਦੇ ਹਾਂ ਅਸੀਂ। ਇੰਡਸਟਰੀ ਸੰਭਾਲੀ, ਇੰਡਸਟਰੀ ਦੇ ਵਿੱਚ ਆਪਣੇ ਆਪ ਨੂੰ ਜੋ ਆਪਣੇ ਆਪ ਨੂੰ ਡਿਲੀਵਰ ਕੀਤਾ, ਆਪਣੇ ਡਾਇਲੋਗਸ ਨੂੰ ਡਿਲੀਵਰ ਕੀਤਾ, ਆਪਣੇ ਕੰਮ ਨੂੰ ਦੇ ਕੇ ਉਹਨਾਂ ਨੇ ਇੰਡਸਟਰੀ ਖੜੀ ਕੀਤੀ ਔਰ ਬਹੁਤ ਸਾਰੇ ਲੋਕ ਜੋ ਨੇ ਉਹਨਾਂ ਨੂੰ ਪਸੰਦ ਕਰਦੇ ਨੇ, ਪਿਆਰ ਕਰਦੇ ਨੇ। ਸੋ ਇਹ ਵੀਡੀਓ ਬਹੁਤ ਜ਼ਿਆਦਾ ਖਾਸ ਸੀਗੀ, ਇਸ ਕਰਕੇ ਤੁਹਾਡੇ ਨਾਲ ਸ਼ੇਅਰ ਕਰਨੀ ਬਹੁਤ ਲਾਜ਼ਮੀ ਹੈ, ਕਿਉਂਕਿ ਪੰਜਾਬ ਦੇ ਆਪਣੇ ਆਰਟਿਸਟ ਨੇ ਔਰ ਪੰਜਾਬੀ ਬੋਲਦੇ ਹੋਏ ਨਜ਼ਰ ਆ ਰਹੇ ਨੇ। ਇਹ ਚੀਜ਼ ਸਭ ਤੋਂ ਵੱਧ ਅਟਰੈਕਟਿਵ ਇਸ ਵੀਡੀਓ ਦੇ ਵਿੱਚ। ਇੱਕ ਬਹੁਤ ਹੀ ਪਿਆਰੀ ਸੋਸ਼ਲ ਮੀਡੀਆ ਤੇ ਵੀਡੀਓ ਹੈ ਸਾਡੇ ਸਾਹਮਣੇ ਆਈ, ਅਸੀਂ ਤੁਹਾਡੇ ਨਾਲ ਜ਼ਰੂਰ ਉਸ ਨੂੰ ਸ਼ੇਅਰ ਕਰਾਂਗੇ। ਉਹ ਕੋਈ ਵੀਡੀਓ ਕਿਸੇ ਗਲੈਮਰਸ ਅਦਾਕਾਰਾ ਦੀ ਨਹੀਂ ਹੈ, ਬਲਕਿ 90s ਦੇ ਲੈਜੈਂਡ, 90s ਦੇ ਉਹ ਸੁਪਰ ਹੀਰੋ ਦੀ ਵੀਡੀਓ ਹੈ ਜਿਸ ਨੂੰ ਅੱਜ ਵੀ ਅਸੀਂ ਅਗਰ ਵੱਡੇ ਪਰਦੇ ਤੇ ਦੇਖਾਂਗੇ ਤਾਂ ਡੈਫੀਨਿਟਲੀ ਉਹਨਾਂ ਨੂੰ ਪਸੰਦ ਕਰਾਂਗੇ। ਉਹਨਾਂ ਦੀ ਜਿਹੜੀ ਵੋਕਲਸ ਹੈ ਉਸ ਨੂੰ ਪਸੰਦ ਕਰਦੇ ਹਾਂ, ਉਹਨਾਂ ਜਿਹੜੇ ਡਾਇਲੋਗਸ ਨੇ ਉਸ ਨੂੰ ਪਸੰਦ ਕਰਦੇ ਨੇ, ਉਹਨਾਂ ਦੀ ਫਿਲਮਾਂ ਦੇ ਵਿੱਚ ਕੰਮ ਨੂੰ ਅਸੀਂ ਸਾਰੇ ਪਸੰਦ ਕਰਦੇ ਹਾਂ। ਸੋ ਫਾਦਰ ਤੇ ਸਨ ਦਾ ਡੂਓ ਜਿਹੜਾ ਹੈ, ਉਸ ਦੀ ਇੱਕ ਵੀਡੀਓ ਸਾਹਮਣੇ ਆ ਰਹੀ ਹੈ, Sunny Deol ਤੇ ਧਰਮਿੰਦਰ ਦੀ। Sunny Deol ਨੇ ਇੱਕ ਵੀਡੀਓ ਸ਼ੇਅਰ ਕੀਤੀ ਹੈ ਜਿਸ ਦੇ ਵਿੱਚ Sunny Deol ਲਿਖ ਰਹੇ ਨੇ "ਮਿਸ you dad", ਯਾਨੀ ਕਿ ਉਹ ਕਿਸੇ ਸ਼ੂਟਿੰਗ ਸੈੱਟ ਤੇ ਨੇ ਔਰ ਕੋਈ ਪੁਰਾਣੀ ਮੈਮਰੀ ਸ਼ਾਇਦ ਉਹਨਾਂ ਨੇ ਸ਼ੇਅਰ ਕੀਤੀ ਹੈ ਹੁਣ। ਔਰ ਸਭ ਤੋਂ ਵੱਡੀ ਗੱਲ ਹੈ ਕਿ ਉਸ ਦੇ ਵਿੱਚ ਪੰਜਾਬੀ ਬੋਲਦੇ ਹੋਏ ਨਜ਼ਰ ਆ ਰਹੇ ਨੇ, ਪੰਜਾਬੀ ਦੇ ਵਿੱਚ ਗੱਲ ਕਰ ਰਹੇ ਨੇ ਦੋਨੋਂ ਫਾਦਰ ਔਰ ਸਨ। ਤੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਧਰਮਿੰਦਰ ਔਰ Sunny Deol, ਇਹਨਾਂ ਨੂੰ ਅਸੀਂ ਅਕਸਰ ਦੇਖਦੇ ਹਾਂ ਕਿ ਪੰਜਾਬੀ ਦੇ ਵਿੱਚ ਜ਼ਿਕਰ ਕਰਦੇ ਨੇ, ਪੰਜਾਬੀ ਬੋਲਦੇ ਨਜ਼ਰ ਆਉਂਦੇ ਨੇ। ਅਗਰ Sunny Deol ਦੀ ਗੱਲ ਕਰੀਏ ਤਾਂ Sunny Deol ਨੇ ਬਾਲੀਵੁੱਡ ਨੂੰ ਬਹੁਤ ਹਿੱਟ ਫਿਲਮਾਂ ਦਿੱਤੀਆਂ ਨੇ। ਬਹੁਤ ਲੰਬਾ ਸਮਾਂ ਉਹ ਸਿਨੇਮਾ ਦੇ ਵਿੱਚ ਜ਼ਿਆਦਾ ਐਕਟਿਵ ਵੀ ਨਹੀਂ ਰਹੇ, ਲੇਕਿਨ ਹੁਣ ਥੋੜਾ ਸਮਾਂ ਪਹਿਲਾਂ ਉਹਨਾਂ ਦਾ ਇੰਨਾ ਚੰਗਾ ਟਾਈਮ ਆਇਆ ਕਿ ਗਦਰ ਵੀ ਚੱਲੀ ਔਰ ਜਾਟ ਵੀ ਚੱਲੀ। ਉਹਨਾਂ ਦੇ ਕੰਮ ਨੂੰ ਪਸੰਦ ਕੀਤਾ ਗਿਆ, ਉਹਨਾਂ ਦੀਆਂ ਫਿਲਮਾਂ ਜਿਹੜੀਆਂ ਉਹਨਾਂ ਨੇ ਸੁਪਰ ਡੁਪਰ ਹਿੱਟ ਜਿਹੜੀ ਕਮਾਈ ਕੀਤੀ। ਔਰ ਧਰਮਿੰਦਰ ਦੀ ਅਗਰ ਗੱਲ ਕਰੀਏ ਤਾਂ ਧਰਮਿੰਦਰ ਅੱਜ ਕੱਲ੍ਹ ਫਿਲਮਾਂ ਤਾਂ ਬਿਲਕੁਲ ਨਹੀਂ ਕਰ ਰਹੇ, ਕਿਉਂਕਿ ਏਜ ਉਹਦਾ ਦੀ ਹੋਣ ਦੇ ਕਰਕੇ ਕੁਝ ਉਹਨਾਂ ਦੀਆਂ ਹੈਲਥ ਇਸ਼ੂਜ਼ ਵੀ ਰਹਿੰਦੀਆਂ ਨੇ। ਅਸੀਂ ਉਹਨਾਂ ਦੇ ਹੈਲਥ ਨੂੰ ਲੈ ਕੇ ਵੀ ਅਸੀਂ ਤੁਹਾਨੂੰ ਹਮੇਸ਼ਾ ਅਪਡੇਟ ਕਰਦੇ ਹਾਂ। ਲੇਕਿਨ ਇੰਨੀ ਦਿਨੀ ਧਰਮਿੰਦਰ ਜੋ ਨੇ ਉਹ ਕਿਤੇ ਨਾ ਕਿਤੇ ਆਪਣੇ ਫਾਰਮ ਹਾਊਸ ਦੇ ਵਿੱਚ ਆਪਣੀ ਖੇਤੀ ਕਰਨਾ ਜ਼ਿਆਦਾ ਪਸੰਦ ਕਰਦੇ ਨੇ। ਕਦੀ ਉਹਨਾਂ ਨੂੰ ਟਰੈਕਟਰ ਤੇ ਅਸੀਂ ਦੇਖਦੇ ਹਾਂ, ਕਦੀ ਉਹ ਆਪਣੀ ਕੋਈ ਵੀ ਫਾਰਮ ਹਾਊਸ ਦੇ ਵਿੱਚ ਕਿਸੇ ਸਬਜ਼ੀ ਨੂੰ ਉਗਾ ਰਹੇ ਹੁੰਦੇ ਨੇ, ਉਤਾਰ ਰਹੇ ਹੁੰਦੇ ਨੇ, ਮਤਲਬ ਫਾਰਮਿੰਗ ਕਰਦੇ ਨੇ ਬੇਸਿਕਲੀ। ਔਰ ਆਪਣੇ ਪੰਜਾਬ ਦੇ ਹੋਣ ਦੇ ਨਾਤੇ ਉਹ ਆਪਣੀਆਂ ਜਿਹੜੀਆਂ ਆਰਗੈਨਿਕ ਚੀਜ਼ਾਂ ਉਹਨਾਂ ਨੂੰ ਉਗਾਉਣਾ, ਉਹਨਾਂ ਨੂੰ ਖਾਣਾ ਪ੍ਰੈਫਰ ਕਰਦੇ ਨੇ। ਸੋ Sunny Deol ਔਰ ਧਰਮਿੰਦਰ ਦੀ ਵੀਡੀਓ ਬਹੁਤ ਪਿਆਰੀ ਹੈ ਔਰ ਹਾਰਟ ਟੱਚਿੰਗ ਹੈ। ਤੁਸੀਂ ਵੀ ਅਗਰ ਦੇਖ ਰਹੇ ਹੋ ਤਾਂ ਤੁਹਾਨੂੰ ਵੀ ਬਹੁਤ ਪਸੰਦ ਆਏਗੀ ਵੀਡੀਓ ਔਰ ਜ਼ਰੂਰ ਇਸ ਵੀਡੀਓ ਦੇ ਵੱਲ ਵੀ ਨਜ਼ਰ ਮਾਰੋ। ਇਸ ਤੋਂ ਇਲਾਵਾ ਅਗਰ ਤੁਹਾਨੂੰ ਦੱਸ ਦਈਏ ਆਪਾਂ ਕਿ ਇਹਨਾਂ ਦੀ ਫੈਮਿਲੀ ਸਾਰੀ ਬਾਲੀਵੁੱਡ ਦੀ ਹੈ, ਬਾਲੀਵੁੱਡ ਤੋਂ ਬਿਲੋਂਗ ਕਰਦੀ ਹੈ ਔਰ ਹਰ ਕਿਸੇ ਨੇ ਆਪਣੇ ਆਪਣੇ ਟਾਈਮ ਤੇ ਆਪਣੇ ਆਪਣੀ ਬੈਸਟ ਛਾਪ ਛੱਡੀ ਹੈ। ਹਰ ਕੋਈ ਜੋ ਹੈ ਹੇਮਾ ਮਾਲਿਨੀ ਨੂੰ ਪਸੰਦ ਕਰਦਾ, ਈਸ਼ਾ ਦਿਓਲ ਨੂੰ ਪਸੰਦ ਕਰਦਾ ਹੈ, ਬੌਬੀ ਦਿਓਲ ਨੂੰ ਪਸੰਦ ਕਰਦਾ, Sunny Deol ਨੂੰ ਪਸੰਦ ਕਰਦਾ। ਧਰਮਿੰਦਰ ਜੀ ਦਾ ਐਜ਼ ਯੂਜੂਅਲ, ਐਜ਼ ਆਲਵੇਜ਼ ਸਭ ਦੇ ਫੇਵਰਟ ਨੇ, ਲੈਜੈਂਡ ਨੇ ਔਰ ਇਹਨਾਂ ਨੇ ਤਾਂ ਇੰਡਸਟਰੀ ਦਾ ਥੰਮ ਨੇ ਕਹਿ ਸਕਦੇ ਹਾਂ ਅਸੀਂ। ਇੰਡਸਟਰੀ ਸੰਭਾਲੀ, ਇੰਡਸਟਰੀ ਦੇ ਵਿੱਚ ਆਪਣੇ ਆਪ ਨੂੰ ਡਿਲੀਵਰ ਕੀਤਾ, ਆਪਣੇ ਡਾਇਲੌਗਸ ਨੂੰ ਡਿਲੀਵਰ ਕੀਤਾ, ਆਪਣੇ ਕੰਮ ਨੂੰ ਦੇ ਕੇ ਉਹਨਾਂ ਨੇ ਇੰਡਸਟਰੀ ਖੜੀ ਕੀਤੀ ਹੈ ਔਰ ਬਹੁਤ ਸਾਰੇ ਲੋਕ ਜੋ ਨੇ ਉਹਨਾਂ ਨੂੰ ਪਸੰਦ ਕਰਦੇ ਨੇ, ਪਿਆਰ ਕਰਦੇ ਨੇ। ਸੋ ਇਹ ਵੀਡੀਓ ਬਹੁਤ ਜ਼ਿਆਦਾ ਖਾਸ ਸੀਗੀ, ਇਸ ਕਰਕੇ ਤੁਹਾਡੇ ਨਾਲ ਸ਼ੇਅਰ ਕਰਨੀ ਬਹੁਤ ਲਾਜ਼ਮੀ ਹੈ, ਕਿਉਂਕਿ ਪੰਜਾਬ ਦੇ ਆਪਣੇ ਆਰਟਿਸਟ ਨੇ ਔਰ ਪੰਜਾਬੀ ਬੋਲਦੇ ਹੋਏ ਨਜ਼ਰ ਆ ਰਹੇ ਨੇ। ਇਹ ਚੀਜ਼ ਸਭ ਤੋਂ ਵੱਧ ਅਟਰੈਕਟਿਵ ਇਸ ਵੀਡੀਓ ਦੇ ਵਿੱਚ।